ਕਰਤਾਰ ਸਿੰਘ ਨੇ ਆਖਿਆ, ਕਹਿੰਦਾ ਬੀਬੀਆਂ ਵਾਲੇ ਪਾਸੇ ਹੱਥ ਕਰਕੇ ਆਖਿਆ, ਭੈਣੋ ਡਾਲਰਾਂ ਦੀ ਲੋੜ ਹੈ। ਅਜੇ ਇੰਨੀ ਗੱਲ ਕਹੀ ਤੇ ਬੀਬੀਆਂ ਦੇ ਵਿੱਚੋਂ ਫਿਰ ਇੱਕ ਨੌਜਵਾਨ ਕੰਨਿਆ ਉੱਠੀ, ਉਹਦਾ ਨਾਮ ਬੀਬੀ ਗੁਲਾਬ ਕੌਰ। ਸੰਗਰੂਰ ਜ਼ਿਲ੍ਹੇ 'ਚ ਇੱਕ ਪਿੰਡ ਪੈਂਦਾ ਬਖਸ਼ੀ ਵਾਲਾ, ਇੱਥੋਂ ਦੀ ਰਹਿਣ ਵਾਲੀ ਹੈ ਤੇ ਰਹਿੰਦੀ ਹੈ ਮਨੀਲਾ ਦੇਸ਼ ਦੇ ਵਿੱਚ। ਉਹ ਬੀਬੀ ਉੱਠੀ, ਬੀਬੀ ਨੇ ਉੱਠ ਕੇ ਤੁਰੀ ਆ ਰਹੀ ਹੈ। ਤੁਰੇ ਤੁਰੇ ਆਉਂਦਿਆਂ ਆਪਣੇ ਕੰਨਾਂ ਤੋਂ ਦੋਵੇਂ ਕਾਂਟੇ ਲਾਹ ਲਏ, ਉਹਨੇ ਆਪਣੀਆਂ ਛਾਪਾਂ ਲਾਹੀਆਂ, ਚੈਨੀ ਲਾਹੀ ਤੇ ਸਨਮਾਨਯੋਗ ਖਾਲਸਾ ਜੀ ਸਟੇਜ ਤੇ ਖਲੋਤੇ ਕਰਤਾਰ ਸਿੰਘ ਦੇ ਹੱਥ ਤੇ ਰੱਖ ਕੇ ਕਹਿੰਦੀ, ਵੀਰ ਆ ਮੇਰੇ ਗਹਿਣੇ ਤੂੰ ਰੱਖ ਲੈ, ਜਦੋਂ ਮੈਂ ਅਗਲੀ ਮੀਟਿੰਗ ਚ ਆਈ ਉਦੋਂ ਮੈਂ ਆਪਣਾ ਘਰ ਵੇਚ ਕੇ, ਜਿੰਨੀ ਮੇਰੀ ਜਾਇਦਾਦ ਹੈ ਵੇਚ ਕੇ ਮੈਂ ਗਦਰੀ ਬਾਬਿਆਂ ਦੇ ਪੈਰਾਂ 'ਚ ਲਿਆਣ ਕੇ ਰੱਖ ਦਿਆਂਗੀ। ਭੈਣੋ, ਇਹ ਜੇ ਦੇਸ਼ ਆਜ਼ਾਦ ਹੋਇਆ ਤੇ ਤੁਹਾਡੀ ਬਦੌਲਤ, ਬਰਾਬਰ ਦਾ ਹਿੱਸਾ ਤੁਹਾਡਾ ਬਰਾਬਰ। ਉਹ ਬੀਬੀ ਗੁਲਾਬ ਕੌਰ ਨੇ ਆਖਿਆ, ਕਹਿਣ ਲੱਗੀ ਅਗਲੀ ਵਾਰ ਘਰ ਵੀ ਵੇਚ ਦਿਆਂਗੀ। ਜਦੋਂ ਬੰਦਿਆਂ ਨੇ ਵੇਖਿਆ ਨਾ ਕਿ ਜਨਾਨੀ ਨੇ ਉੱਠ ਕੇ ਗਹਿਣੇ ਸਾਰੇ ਦੇ ਦਿੱਤੇ, ਫਿਰ ਅੰਦਰੋਂ ਆਵਾਜ਼ ਆਈ, ਓਏ ਮਨਾ, ਜੇ ਇੱਕ ਔਰਤ ਗਹਿਣੇ ਆਪਣੇ ਦੇਸ਼ ਤੋਂ ਕੁਰਬਾਨ ਕਰ ਸਕਦੀ ਹੈ ਤੇ ਅਸੀਂ ਕੁਝ ਵੀ ਨਹੀਂ ਦੇ ਸਕਦੇ। ਫਿਰ ਕਿਸੇ ਨੇ $2000, ਕਿਸੇ ਨੇ $500, ਮੁੱਕਦੀ ਗੱਲ ਡਾਲਰਾਂ ਦਾ ਢੇਰ ਲੱਗ ਗਿਆ। ਭੈਣਾਂ ਮਾਤਾਵਾਂ ਨੇ ਗਹਿਣੇ ਰੱਖੇ ਤੇ ਸਰਦਾਰ ਕਰਤਾਰ ਸਿੰਘ ਨੇ ਹੱਸ ਕੇ ਆਖਿਆ, ਬਾਬਾ ਹੁਣ ਪ੍ਰਿੰਟਿੰਗ ਪ੍ਰੈਸ ਤੇ ਕਿਧਰੇ ਰਹਿ ਗਈ, ਭਾਵੇਂ ਸਾਰਾ ਅਮਰੀਕਾ ਖਰੀਦ ਲੈ। ਫਿਰ ਪ੍ਰਿੰਟਿੰਗ ਪ੍ਰੈਸ ਖਰੀਦੀ ਗਈ। ਅੱਜ ਵੀ ਉਹ ਸਟਾਕਟਨ ਗੁਰੂ ਘਰ ਦੇ ਵਿੱਚ ਪ੍ਰਿੰਟਿੰਗ ਪ੍ਰੈਸ ਅੱਜ ਵੀ ਮੌਜੂਦ ਹੈ, ਜਿੱਥੇ ਕਰਤਾਰ ਸਿੰਘ ਸਰਾਭਾ ਅਖਬਾਰਾਂ ਛਾਪਦਾ ਰਿਹਾ, ਅਖਬਾਰਾਂ ਵੇਚਦਾ ਰਿਹਾ, ਅਖਬਾਰਾਂ ਲਿਖਦਾ ਰਿਹਾ।